ਪੈਨਸ਼ਨਾਂ ਇਹਨਾਂ ਨੂੰ ਇਸ ਕਰਕੇ ਮਿਲੀਆਂ ਸੀਗੀਆਂ ਬ- ਬਹੁਤੀ ਲੜਾਈ ਲੜਨ ਤੋਂ ਬਾਅਦ ਕਿ ਇਹਨਾਂ ਦਾ ਬੁਢਾਪਾ ਸੁਰੱਖਿਅਤ ਹੋਵੇ, ਚੰਗੀ ਤਰ੍ਹਾਂ ਗੁਜ਼ਰ ਸਕੇ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਹਜ਼ਾਰਾਂ ਸਾਡੇ ਪੈਨਸ਼ਨਰ ਸਾਥੀ ਜਿਹੜੇ ਇਸ ਬਕਾਏ ਨੂੰ ਉਡੀਕਦੇ ਉਡੀਕਦੇ, ਜਿਹੜੇ ਤਨਖਾਹ ਕਮਿਸ਼ਨ ਦੀ ਰਿਪੋਰਟ ਨੂੰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਲਾਗੂ ਕਰਾਉਣ ਵਾਸਤੇ ਇਸ ਦੁਨੀਆ ਤੋਂ ਹੀ ਚਲੇ ਗਏ ਨੇ। ਅੱਜ ਸਰਕਾਰ ਇਹ ਕਹਿ ਰਹੀ ਹੈ ਵੀ ਬਿਆਲੀ ਮਹੀਨਿਆਂ 'ਚ ਬਕਾਇਆ ਦਵਾਂਗੇ, ਛੱਤੀਆਂ 'ਚ ਦਵਾਂਗੇ। ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ ਵੀ ਬਕਾਇਆ ਸਾਡੇ ਸਾਰਿਆਂ ਨੂੰ ਇੱਕ ਕਿਸ਼ਤ ਮਿਲਣਾ ਚਾਹੀਦਾ ਹੈ। ਮੈਂ ਸਮਝਦਾ ਪਿਛਲੇ ਸਾਰੇ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਜਾ ਰਿਹਾ ਹੈ, ਜਦੋਂ ਸਰਕਾਰ ਸਾਡੇ ਉਹਨਾਂ ਬਕਾਇਆਂ ਨੂੰ ਰੋਲ ਰਹੀ ਹੈ, ਮਹਿੰਗਾਈ ਭੱਤੇ ਨੂੰ ਰੋਲ ਰਹੀ ਹੈ, ਤੇ ਇੱਥੋਂ ਤੱਕ ਕਿ ਤੁਹਾਡੇ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਕਾਰਪੋਰੇਸ਼ਨ ਬੋਰਡਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਅੱਜ ਤੱਕ ਪੇ ਕਮਿਸ਼ਨ ਵੀ ਮੁਕੰਮਲ ਤੌਰ ਤੇ ਲਾਗੂ ਨਹੀਂ ਕੀਤਾ, ਤੇ ਉਹਨਾਂ ਦੇ ਬਕਾਇਆਂ ਦੀ ਤਾਂ ਗੱਲ ਬਹੁਤ ਦੂਰ ਦੀ ਗੱਲ ਹੈ। ਆ ਗ੍ਰੈਜੂਟੀ ਦਸ ਲੱਖ ਤੋਂ ਵੀਹ ਲੱਖ ਵਧੀ ਹੋਈ ਹੈ, ਪਰ ਪੰਜਾਬ ਦੇ ਅੰਦਰ ਕਿਸੇ ਵੀ ਕਾਰਪੋਰੇਸ਼ਨ ਬੋਰਡ ਦੇ ਅੰਦਰ ਕੋਈ ਵੀ ਵੀਹ ਲੱਖ ਦੀ ਗ੍ਰੈਜੂਟੀ ਨਹੀਂ ਦਿੱਤੀ ਜਾ ਰਹੀ। ਲੋਕ ਕੋਰਟਾਂ 'ਚ ਧੱਕੇ ਖਾ ਰਹੇ ਨੇ, ਵਕੀਲਾਂ ਤੋਂ ਲੁੱਟ ਹੋ ਰਹੇ ਨੇ। ਤੇ ਇਹ ਸਰਕਾਰ ਇਹ ਕਹਿ ਰਹੀ ਹੈ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਤੁਹਾਡੇ ਸਾਹਮਣੇ ਆਪਣਾ ਨੋਟੀਫਿਕੇਸ਼ਨ ਕਰਕੇ ਆਪਣਾ ਥੁੱਕ ਕੇ ਤੇ ਆਪੇ ਚੱਟ ਕੇ ਪਿੱਛੇ ਹਟ ਗਏ ਨੇ, ਤੇ ਅੱਜ ਕਹਿ ਰਹੇ ਨੇ ਵੀ ਜਿਹੜੀ ਯੂਪੀਐਸ, ਜਿਹਨੂੰ ਅਸੀਂ ਯੂਜ਼ਲੈਸ ਪੈਨਸ਼ਨ ਸਕੀਮ ਕਹਿੰਦੇ ਆ, ਪਹਿਲਾਂ ਨੋ ਪੈਨਸ਼ਨ ਸਕੀਮ ਆਈ ਤੇ ਯੂਜ਼ਲੈਸ ਪੈਨਸ਼ਨ ਸਕੀਮ ਆਈ ਹੈ, ਅੱਜ ਉਹਨੂੰ ਪੰਜਾਬ ਦੇ ਅੰਦਰ ਲਾਗੂ ਕਰਨਾ ਚਾਹੁੰਦੇ ਨੇ। ਇਸ ਕਰਕੇ ਕੱਲਾ ਸਵਾਲ ਸਾਡਾ ਬਕਾਇਆ ਤੱਕ ਨਹੀਂ, ਪੇ ਕਮਿਸ਼ਨ ਨੂੰ ਮੁਕੰਮਲ ਤੌਰ ਤੇ ਜਿਹੜਾ ਦੂਜਾ ਹਿੱਸਾ ਅੱਜ ਤੱਕ ਲਾਗੂ ਨਹੀਂ ਕੀਤਾ ਗਿਆ, ਜਿਹਦੇ ਅੰਦਰ ਪ੍ਰੋਵੀਡੈਂਸੀ ਦਾ ਗੱਲ ਹੈ, ਜਿਹਦੇ ਅੰਦਰ ਹੈਲਥ ਇੰਸ਼ੋਰੈਂਸ ਸਕੀਮ ਜਿਹੜੀ ਲਾਗੂ ਹੋਣੀ ਹੈ ਤੇ ਜਿਹਦੇ ਅੰਦਰ ਬਾਕੀ ਚੀਜ਼ਾਂ ਲਾਗੂ ਹੋਣੀਆਂ ਹੈ। ਇੱਥੋਂ ਤੱਕ ਕਿ ਇਹਨਾਂ ਨੇ ਪੇ ਕਮਿਸ਼ਨ ਇਹ ਕਹਿ ਰਿਹਾ ਹੈ ਬਈ ਪੈਨਸ਼ਨਾਂ ਦੇ ਉੱਤੇ ਦੋ ਪੁਆਇੰਟ ਉਨਾਹਠ ਗੁਣਾਂਕ ਲਾਗੂ ਕਰੋ। ਅਸੀਂ ਪੇ ਕਮਿਸ਼ਨ ਤੋਂ ਵਾਧਾ ਨਹੀਂ ਮੰਗਿਆ ਸੀਗਾ, ਪਰ ਸਾਡਾ ਤਾਂ ਦੋ ਪੁਆਇੰਟ ਉਨਾਹਠ ਗੁਣਾਂਕ ਦੇਣ ਨੂੰ ਵੀ ਤਿਆਰ ਨਹੀਂ, ਉਹ ਤੋਂ ਵੀ ਸਰਕਾਰ ਪਿੱਛੇ ਹਟ ਗਈ ਹੈ। ਤੁਹਾਡੇ ਸਾਹਮਣੇ ਪੇ ਕਮਿਸ਼ਨ ਇਹ ਕਹਿ ਰਿਹਾ ਹੈ ਵੀ ਭੱਤੇ ਜਿਹੜੇ ਮਿਲਦੇ ਆ ਮੁਲਾਜ਼ਮਾਂ ਨੂੰ ਵੀ ਦੋ ਪੁਆਇੰਟ ਪੱਚੀ ਗੁਣਾਂਕ ਦੇ ਨਾਲ ਵਾਧਾ ਕਰਕੇ ਲਾਗੂ ਕਰੋ। ਇਹਨਾਂ ਨੇ ਵਾਧੇ ਦੇ ਨਾਂ ਦੇ ਉੱਤੇ ਉਹ ਫਰੀਜ਼ ਕਰਕੇ ਰੱਖਤੇ ਸਾਰੇ ਭੱਤੇ। ਅੱਜ ਕੀ ਹਾਲ ਹੈ ਸਾਡੇ ਭੈਣਾਂ ਭਰਾਵਾਂ ਦਾ, ਕੱਚੇ ਮੁਲਾਜ਼ਮਾਂ ਦਾ, ਜਿਹੜੇ ਪੱਚੀ ਪੱਚੀ ਸਾਲ ਤੋਂ ਕੱਚੇ ਦੇ ਕੱਚੇ ਬੈਠੇ ਨੇ, ਚਾਹੇ ਉਹ ਸੁਸਾਇਟੀਆਂ 'ਚ ਕੰਮ ਕਰਦੇ, ਇਨਲਿਸਟਮੈਂਟ ਤੇ ਕੰਮ ਕਰਦੇ ਨੇ, ਆਊਟਸੋਰਸ ਤੇ ਕੰਮ ਕਰਦੇ ਨੇ। ਆ ਇਹੋ ਜਿਹਾ ਨੋਟੀਫਿਕੇਸ਼ਨ, ਮੈਂ ਕਹਿੰਦਾ ਕਲੰਕਿਤ ਨੋਟੀਫਿਕੇਸ਼ਨ ਇਹ ਪਹਿਲੀ ਵਾਰ ਆਇਆ ਹੈ, ਜਦੋਂ ਸਿਰਫ ਤੇ ਸਿਰਫ ਅਠਵੰਜਾ ਸਾਲ ਤੱਕ ਦੀ ਦਿਹਾੜੀ ਦੀ ਗਾਰੰਟੀ ਦਿੰਦਾ ਹੈ। ਇਹ ਤੋਂ ਬਾਅਦ ਪੱਕਿਆਂ ਦਾ ਕੋਈ ਨੋਟੀਫਿਕੇਸ਼ਨ ਦੀ ਹੋਰ ਗਾਰੰਟੀ ਕੋਈ ਨਹੀਂ ਦਿੰਦਾ ਹੈ। ਤੁਹਾਡੇ ਸਾਹਮਣੇ ਮਾਣ ਭੱਤੇ ਦੇ ਕੰਮ ਕਰਦੇ ਹੋਣ, ਹੋਰ ਕਰਦੇ ਹੋਣ, ਸਾਰਿਆਂ ਨੂੰ ਅੱਜ ਰੋਲਿਆ ਜਾ ਰਿਹਾ ਹੈ। ਕੱਲਾ ਸਾਨੂੰ ਨਹੀਂ ਰੋਲਿਆ ਜਾ ਰਿਹਾ। ਆ ਕਿਸਾਨੀ ਦਾ ਕੀ ਹਾਲ ਕੀਤਾ ਤੁਹਾਡੇ ਸਾਹਮਣੇ ਹੈ। ਕਦੇ ਇਹ ਇਤਿਹਾਸ ਹੋਇਆ ਸੀਗਾ? ਜਿਹੜੇ ਕਿਸਾਨ ਮੋਦੀ ਦੀ ਧੌਣ ਦਾ ਕੀਲਾ ਕੱਢ ਕੇ ਆਏ ਸੀਗੇ, ਕਿੱਡਾ ਵੱਡਾ ਜ਼ਬਰ ਅੱਜ ਇਸ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਬੇਈਮਾਨਾਂ ਨੇ ਕੀਤਾ ਹੈ। ਮੈਂ ਸਮਝਦਾ ਸਾਨੂੰ ਉਹਨਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ ਮਤਾ ਪਾਉਣਾ ਚਾਹੀਦਾ ਹੈ। ਜਿਹੜੀ ਜਾਬਰ ਸਰਕਾਰ ਇਹ ਲਗਾਤਾਰ ਕਰ ਰਹੀ, ਅੱਜ ਕਿਸਾਨਾਂ ਤੇ ਹੋਇਆ ਹੈ, ਕੱਲ੍ਹ ਨੂੰ ਸਾਡੇ ਤੇ ਹੋਵੇਗਾ, ਪਰਸੋਂ ਨੂੰ ਮਜ਼ਦੂਰਾਂ ਤੇ ਹੋਵੇਗਾ। ਇਸ ਕਰਕੇ ਲੋੜਾਂ ਦੀ ਲੋੜ ਅੱਜ ਇਹ ਬਣਦੀ ਹੈ। ਅੱਜ ਇਕੱਲੇ ਪੈਨਸ਼ਨ ਨਹੀਂ, ਇਕੱਲੇ ਮੁਲਾਜ਼ਮ ਨਹੀਂ, ਕਈ ਸਾਥੀ ਐਵੇਂ ਇੱਕ ਗੁੱਸਾ ਜਿਹਾ ਕਰ ਜਾਂਦੇ ਐ ਵੀ ਮੁਲਾਜ਼ਮ ਪਤਾ ਨਹੀਂ ਕੀ ਲੈ ਗਏ। ਅਸੀਂ ਕੁਛ ਨਹੀਂ ਲੈ ਗਏ ਐ। ਜੇ ਮਿਲਣਾ ਹੈ, ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮਿਲਣਾ ਹੈ। ਇੱਥੋਂ ਤੱਕ ਕਿ ਇਕੱਲੇ ਮੁਲਾਜ਼ਮ ਪੈਨਸ਼ਨ ਨਹੀਂ, ਸਮੁੱਚੀ ਉਹ ਕਿਰਤੀ ਲੋਕ, ਲੜਨ ਵਾਲੇ ਲੋਕ, ਉਹ ਨੌਜਵਾਨ ਹੋਵੇ, ਉਹ ਵਿਦਿਆਰਥੀ ਹੋਵੇ ਜਿੱਥੋਂ ਵਿੱਦਿਆ ਖੋਈ ਜਾ ਰਹੀ ਹੈ, ਜਿਹੜੀ ਵਿੱਦਿਆ ਦਾ ਭਗਵਾਕਰਨ ਕੀਤਾ ਜਾ ਰਿਹਾ ਹੈ, ਉਹ ਨੌਜਵਾਨ ਧੀਆਂ ਪੁੱਤ ਜਿਹੜੇ ਡਿਗਰੀਆਂ ਲੈ ਕੇ ਘੁੰਮਦੇ ਐ, ਉਹ ਰੁਜ਼ਗਾਰ ਨਹੀਂ, ਉਹਨਾਂ ਤੇ ਲਾਠੀਆਂ ਵਰ੍ਹਾਈਆਂ ਜਾ ਰਹੀਆਂ ਨੇ। ਉਹ ਭੈਣਾਂ ਜਿਨ੍ਹਾਂ ਦੀ ਅੱਜ ਸਰੀਰਕ ਤੌਰ ਤੇ ਵੀ ਸੁਰੱਖਿਅਤ ਨਹੀਂ, ਜਿਹੜੇ ਲੋਕ ਅੱਜ ਮਹਿੰਗਾਈ ਤੋਂ ਪੀੜਤ ਨੇ, ਜਿਹੜੇ ਅੱਜ ਆਪਣੇ ਜਿਸਮ ਵੇਚਣ ਵਾਸਤੇ ਚੌਕਾਂ 'ਚ ਖੜੇ ਨੇ, ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਨਾਲ ਲਈਏ ਤਾਂ ਲਾਜ਼ਮੀ ਤੌਰ ਤੇ ਭਵਿੱਖ ਸਾਡਾ ਹੋਵੇਗਾ, ਨਹੀਂ ਤਾਂ ਇਹ ਲੋਕ ਭਵਿੱਖ ਜਿਹੜਾ ਹੈ ਇਹ ਸਾਡਾ ਲੁੱਟ ਕੇ ਲੈ ਜਾਣਗੇ। ਆਓ ਸਾਰੇ ਇਕੱਠੇ ਹੋ ਕੇ ਕੱਲ੍ਹ ਨੂੰ ਵੀ ਐਸੇ ਤਰ੍ਹਾਂ ਮਾਰਚ ਕਰੀਏ ਤੇ ਆਉਣ ਵਾਲੇ ਸਮੇਂ 'ਚ ਇਸ ਏਕੇ ਨੂੰ ਹੋਰ ਵਿਸ਼ਾਲ ਕਰੀਏ, ਤਾਂ ਜੋ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਨੂੰ ਮੋੜਾ ਦਿੱਤਾ ਜਾ ਸਕੇ, ਇਸ ਸਰਕਾਰ ਨੂੰ ਗੱਦੀ ਤੋਂ ਲਾਹਿਆ ਜਾ ਸਕੇ। ਇਹਨਾਂ ਸ਼ਬਦਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼ ਲੜਨ ਵਾਲੇ ਲੋਕਾਂ ਦੀ।
ਉਹ ਦੂਰ ਤੱਕ ਪਟਿਆਲੇ ਤੱਕ ਲਾਈਨ ਜਾਂਦੀ ਆ ਬੈਠਿਆਂ ਦੀ। ਐਡੇ ਵੱਡੇ ਇਕੱਠ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਪੈਨਸ਼ਨਰ ਸਾਥੀਓ, ਅਸੀਂ ਪੰਜਾਬ ਸਰਕਾਰ ਦੀਆਂ ਜੋ ਨੀਤੀਆਂ ਹਨ, ਉਹਨਾਂ ਤੋਂ ਦੁਖੀ ਹੋ ਕੇ ਇੱਥੇ ਇਕੱਠੇ ਹੋਏ ਹਾਂ ਆਪਣਾ ਰੋਸ ਜ਼ਾਹਰ ਕਰਨ ਦੇ ਲਈ। ਸਾਥੀਓ, ਕੱਲ੍ਹ ਹੀ ਤੁਸੀਂ ਸ਼ਹੀਦਾਂ ਨੂੰ ਯਾਦ ਕਰਕੇ ਹਟੇ ਹੋ। सरफरोशी की तमन्ना अब हमारे दिल में है, देखना है जोर कितना बाजुए कातिल में है। ਤੁਸੀਂ ਪੰਜਾਬ ਸਰਕਾਰ ਨੂੰ ਵੰਗਾਰਨ ਆਏ ਹੋ। ਸਾਡੇ ਜਿਹੜੇ ਹੱਕ ਜਿਨ੍ਹਾਂ ਨੂੰ ਤੁਸੀਂ ਹਾਲ ਤੱਕ ਖੋਹ ਕੇ ਰੱਖਿਆ ਹੋਇਆ ਹੈ, ਜੋ ਸਾਡੀ ਦੁੱਖ ਦੀ ਰਗ ਹੈ ਪੈਨਸ਼ਨਰਜ਼ ਦੀ, ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਪੈਨਸ਼ਨਰ ਦੇ ਉੱਤੇ ਪੰਜਾਬ ਸਰਕਾਰ ਨੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਹੀ ਨਹੀਂ ਕੀਤਾ ਅੱਜ ਤੱਕ। ਅਸੀਂ ਬਹੁਤ ਲੰਬੇ ਸਮੇਂ ਤੋਂ, ਅਸੀਂ ਜਦੋਂ ਦਾ ਪੇ ਕਮਿਸ਼ਨ ਨੇ ਰਿਪੋਰਟ ਦਿੱਤੀ ਹੈ, ਉਦੋਂ ਤੋਂ ਹੀ ਇਸ ਸਰਕਾਰ ਤੋਂ, ਪਹਿਲਾਂ ਕਾਂਗਰਸ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ, ਸਾਨੂੰ ਨਿਆਂ ਦਿਓ। ਪਰ ਸਰਕਾਰ, ਨਾ ਉਹ ਕਾਂਗਰਸ ਸਰਕਾਰ, ਨਾ ਇਹ ਆਪ ਸਰਕਾਰ ਸਾਨੂੰ ਨਿਆਂ ਨਹੀਂ ਦੇ ਸਕੇ ਹਾਲੇ ਤੱਕ। ਪੇ ਕਮਿਸ਼ਨ ਨੇ ਰਿਕਮੈਂਡ ਕੀਤਾ ਦੋ ਸੌ ਉਨਾਹਠ, ਜਿਹਦਾ ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਜ਼ਿਕਰ ਕੀਤਾ ਹੈ, ਸਾਡੀ ਦੁੱਖ ਦੀ ਰਗ ਵਾ। ਇਹ ਜੋ ਵਿੱਤ ਮੰਤਰੀ ਇਸ ਵੇਲੇ ਚੀਮਾ ਸਾਹਿਬ, ਹਨ। ਇਹ ਜਦੋਂ ਲੀਡਰ ਆਫ ਆਪੋਜੀਸ਼ਨ ਸੀਗੇ ਸਰਕਾਰ, ਕਾਂਗਰਸ ਸਰਕਾਰ ਵੇਲੇ, ਉਸ ਵੇਲੇ ਇਹਨਾਂ ਨੂੰ ਦੋ ਉਨਾਹਠ ਦਾ ਗੁਣਾਂਕ ਸਾਡੀ ਜਿਹੜੀ ਆ ਸਮੱਸਿਆ ਦਿਸਦੀ ਸੀ, ਪਰ ਜਦੋਂ ਦੇ ਵਿੱਤ ਮੰਤਰੀ ਬਣੇ ਆ, ਇਹਨਾਂ ਨੂੰ ਸਾਡੀ ਇਹ ਦੋ ਉਨਾਹਠ ਦੀ ਮੰਗ ਗੁਣਾਂਕ ਦੀ ਪੈਨਸ਼ਨ ਸੋਧ ਦੀ ਨਹੀਂ ਦਿਸ ਰਹੀ। ਤਾਂ ਅਸੀਂ ਚੀਮਾ ਸਾਹਿਬ ਨੂੰ ਕਹਿ ਸਕਦੇ ਆ ਕਿ ਚੀਮਾ ਸਾਹਿਬ, ਅਖਲਾਕ ਤੋਂ ਕੰਮ ਲਓ, ਆਪਣੀ ਜ਼ਮੀਰ ਤੋਂ ਕੰਮ ਲਓ, ਸਾਡਾ ਦੋ ਉਨਾਹਠ ਦਾ ਗੁਣਾਂਕ ਸਾਨੂੰ ਦਿਓ। ਕਿਉਂ? ਕਿਉਂਕਿ ਸਾਡਾ ਹੱਕ ਬਣਦਾ ਹੈ। ਪੇ ਕਮਿਸ਼ਨ ਨੇ ਦੋ ਉਨਾਹਠ ਰਿਕਮੈਂਡ ਕੀਤਾ ਹੈ। ਸਾਡੀ ਮੁੱਖ ਮੰਗ ਹੈ ਸਾਨੂੰ ਜਿਹੜੀ ਆ ਸਾਡੇ ਨਾਲ ਇਨਸਾਫ ਕੀਤਾ ਜਾਵੇ। ਇਸ ਤੋਂ ਬਿਨਾ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਇਹ ਜੋ ਸਰਕਾਰਾਂ ਹਨ, ਉਹ ਕੀ ਕਰ ਰਹੀਆਂ ਹਨ, ਚਾਹੇ ਰਾਜ ਸਰਕਾਰ ਆ, ਚਾਹੇ ਕੇਂਦਰ ਸਰਕਾਰ ਆ, ਇਹ ਕਾਰਪੋਰੇਟਾਂ ਦੀਆਂ ਨੀਤੀਆਂ ਲਾਗੂ ਕਰ ਰਹੇ ਹਨ। ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਉਹਨਾਂ ਦੀਆਂ ਉਜਰਤਾਂ ਨੂੰ, ਉਹਨਾਂ ਦੀਆਂ ਤਨਖਾਹਾਂ ਨੂੰ ਘਟਾਇਆ ਜਾ ਰਿਹਾ ਹੈ। ਪੈਨਸ਼ਨਰਾਂ ਨੂੰ ਬੋਝ ਸਮਝਿਆ ਜਾ ਰਿਹਾ ਹੈ। ਪੈਨਸ਼ਨਰਾਂ ਦਾ ਪੈਨਸ਼ਨਾਂ ਉੱਤੇ ਕੱਟ ਲਾਏ ਜਾ ਰਹੇ ਹਨ। ਆ ਦੋ ਸੌ ਰੁਪਏ ਦਾ ਡਿਵੈਲਪਮੈਂਟ ਟੈਕਸ ਜਿਹੜਾ ਕਿ ਉਹਨਾਂ ਦੇ ਐਕਟ ਅਨੁਸਾਰ ਬਣਦਾ ਹੀ ਨਹੀਂ, ਉਹ ਵੀ ਸਾਡੇ ਤੋਂ ਕੱਟਿਆ ਜਾ ਰਿਹਾ ਹੈ। ਤੇ ਇਹ ਜੋ ਪੈਨਸ਼ਨਰ ਹਨ, ਉਹਨਾਂ ਦੀਆਂ ਜਿਹੜੀਆਂ ਬਾਕੀ ਮੰਗਾਂ ਹਨ, ਉਹ ਵੀ ਸਰਕਾਰ ਨਹੀਂ ਮੰਨ ਰਹੀ ਹੈ। ਮੈਂ ਇਸ ਇਕੱਠ ਦੇ ਵਿੱਚ, ਜਿਹੜਾ ਕਿ ਲਾਮਿਸਾਲ ਇਕੱਠ ਹੈ ਪੈਨਸ਼ਨਰਸ ਦਾ, ਇਸ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਅਜਿਹੀਆਂ ਸਰਕਾਰਾਂ ਜਿਹੜੀਆਂ ਲੋਕਾਂ ਦੀ ਆਵਾਜ਼ ਨਹੀਂ ਸੁਣਦੀਆਂ, ਜਿਹੜੀਆਂ ਪੈਨਸ਼ਨਰਾਂ ਦੀਆਂ ਜੋ ਸਮੱਸਿਆਵਾਂ ਹਨ ਉਹਨਾਂ ਨੂੰ ਇਗਨੋਰ ਕਰ ਰਹੀਆਂ ਹਨ, ਉਹਨਾਂ ਸਰਕਾਰਾਂ ਦੇ ਲਈ ਜੋ ਬਣਦੀ ਲੜਾਈ ਹੈ ਅੱਜ ਦੇ ਸਮੇਂ ਦੇ ਵਿੱਚ, ਉਸ ਨੂੰ ਲੜਿਆ ਜਾਵੇ। ਜੋ ਇਹ ਸਰਕਾਰ ਚਾਹੁੰਦੀ ਹੈ, ਉਦਾਂ ਦੀ ਲੜਾਈ ਸਾਨੂੰ ਲੜਨੀ ਚਾਹੀਦੀ ਹੈ। ਜੇ ਇਹ ਧਰਨੇ ਮੁਜ਼ਾਹਰੇ ਨੂੰ ਇਹ ਠੀਕ ਨਹੀਂ ਸਮਝਦੇ, ਜੇ ਜੋ ਧਰਨੇ ਮੁਜ਼ਾਹਰੇ ਅਸੀਂ ਕਰ ਰਹੇ ਹਾਂ, ਇਹ ਇਹਨਾਂ ਦੀ ਆਵਾਜ਼ ਉਸ ਵਿਧਾਨ ਸਭਾ ਤੱਕ ਨਹੀਂ ਪਹੁੰਚਦੀ, ਤਾਂ ਸਾਨੂੰ ਇਸ ਤੋਂ ਅੱਗੇ ਵਧਣਾ ਪਵੇਗਾ, ਜਿਹਦੇ ਲਈ ਮੈਂ ਨਾਅਰਿਆਂ ਨਾਲ ਜਵਾਬ ਤੁਹਾਡੇ ਤੋਂ ਮੰਗਾਂਗਾ, ਕਿਉਂਕਿ ਮੈਨੂੰ ਹੱਥ ਲੱਗ ਗਿਆ, ਟਾਈਮ ਹੋ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੈਨਸ਼ਨਰ ਏਕਤਾ ਜਿੰਦਾਬਾਦ।